ਇੱਕ 22 ਸਾਲਾ ਲੜਕੀ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਦੱਸਦੇ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਰਹਿਣ ਵਾਲੀ ਇੱਕ ਲੜਕੀ ਦੇ ਵੱਲੋਂ ਫਾਹਾ ਲੈ ਕੇ ਆਪਣੀ ਜ਼ਿੰਦਗੀ ਖਤਮ ਕਰ ਲਿੱਤੀ ਗਈ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਵਿਆਹ ਨੂੰ ਅਜੇ ਸਾਲ ਵੀ ਨਹੀਂ ਸੀ ਪੂਰਾ ਹੈ, ਉਸ ਕੁੜੀ ਨੇ ਅਜੇ ਵਿਆਹ ਵਾਲੇ ਚਾਅ ਵੀ ਨਹੀਂ ਸੀ ਪੂਰੇ ਕੀਤੇ, ਪਰ ਉਸ ਤੋਂ ਪਹਿਲਾਂ ਹੀ ਆਪਣੀ ਜ਼ਿੰਦਗੀ ਖਤਮ ਕਰ ਲਿੱਤੀ ਗਈ ਹੈ। ਤਾਂ ਉੱਥੇ ਹੀ ਲੜਕੀ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਲੜਕੀ ਦੇ ਵੱਲੋਂ ਫਾਹਾ ਲੈ ਕੇ ਆਪਣੀ ਜ਼ਿੰਦਗੀ ਖਤਮ ਕਰ ਲਿੱਤੀ ਗਈ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਅਜੇ ਸਾਲ ਵੀ ਨਹੀਂ ਹੋਇਆ ਸੀ ਇਸ ਲੜਕੀ ਦੇ ਵਿਆਹ ਨੂੰ, ਅਜੇ ਵਿਆਹ ਵਾਲੇ ਚਾਅ ਵੀ ਨਹੀਂ ਸੀ ਇਸਨੇ ਪੂਰੇ ਕੀਤੇ, ਪਰ ਉਸ ਤੋਂ ਪਹਿਲਾਂ ਇਸਨੇ ਮੌਤ ਨੂੰ ਆਪਣੇ ਗਲ ਲਾ ਲਿਆ। ਤਾਂ ਉੱਥੇ ਹੀ ਪੇਕੇ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਹੁਰੇ ਦੇ ਵੱਲੋਂ ਸਾਡੀ ਕੁੜੀ ਦੇ ਉੱਤੇ ਮਾੜੀ ਨਿਗਾਹ ਰੱਖੀ ਜਾਂਦੀ ਸੀ, ਸਾਡੀ ਕੁੜੀ ਦੇ ਨਾਲ ਕਈ ਵਾਰ ਸਹੁਰੇ ਦੇ ਵੱਲੋਂ ਗਲਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਸਾਨੂੰ ਸ਼ੱਕ ਹੈ ਕਿ ਸ਼ਾਇਦ ਸਹੁਰੇ ਦੇ ਵੱਲੋਂ ਲੜਕੀ ਨੂੰ ਮਾਰਿਆ ਗਿਆ। ਤਾਂ ਵੇਖ ਸਕਦੇ ਹੋ, ਜਿਸ ਪਰਿਵਾਰ ਦੀ ਜਵਾਨ ਧੀ ਚਲੀ ਗਈ, ਉਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਲਿੱਤੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ, ਪਰ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਲੜਕੀ ਦੀ ਮਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਲੜਕੀ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ, ਜਿਸ ਨੂੰ ਲੈ ਕੇ ਕਈ ਵਾਰ ਸਾਡੇ ਵੱਲੋਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਇਹਨਾਂ ਨੂੰ ਸਮਝਾਇਆ ਵੀ ਗਿਆ, ਪਰ ਫਿਰ ਵੀ ਇਹ ਬਾਜ਼ ਨਹੀਂ ਆਏ। ਤਾਂ ਹੁਣ ਆਖਰ ਤੰਗ ਹੋ ਕੇ ਸਾਡੀ ਕੁੜੀ ਨੇ ਮੌਤ ਨੂੰ ਗਲ ਲਾ ਲਿਆ, ਸਾਡੀ ਕੁੜੀ ਨੇ ਫਾਹਾ ਲੈ ਕੇ ਆਪਣੀ ਜ਼ਿੰਦਗੀ ਖਤਮ ਕਰ ਲਈ। ਹਾਲਾਂਕਿ ਮੌਤ ਦਾ ਕੀ ਕਾਰਨ ਸੀ, ਕਿਸ ਵਜ੍ਹਾ ਦੇ ਨਾਲ ਲੜਕੀ ਦੀ ਜਾਨ ਗਈ ਹੈ, ਇਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਬਣਿਆ ਹੈ ਔਰ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਵੇਗਾ। ਪਰ ਜਿਸ ਪਰਿਵਾਰ ਦੀ ਜਵਾਨ ਧੀ ਚਲੀ ਗਈ ਹੈ, ਜਿਸ ਮਾਪਿਆਂ ਦੀ ਬੇਟੀ ਚਲੀ ਗਈ ਹੈ, ਉਸ ਪਰਿਵਾਰ ਦੇ ਵੱਲੋਂ, ਮਾਂ-ਬਾਪ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੁੜੀ ਨੂੰ ਸਹੁਰੇ ਪਰਿਵਾਰ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਕਰਦੇ ਸੀ, ਦਿਮਾਗੀ ਤੌਰ ਦੇ ਉੱਤੇ ਉਸ ਨੂੰ ਟੌਰਚਰ ਕੀਤਾ ਜਾਂਦਾ ਸੀ, ਜਿਸ ਕਰਕੇ ਸਾਡੀ ਕੁੜੀ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ। ਦੱਸ ਦਈਏ ਕਿ ਲੜਕੀ ਦਾ ਪਰਿਵਾਰ ਲੁਧਿਆਣੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਲੁਧਿਆਣੇ ਦੀ ਰਹਿਣ ਵਾਲੀ ਲੜਕੀ ਦਾ ਵਿਆਹ ਕੁਝ ਸਮੇਂ ਪਹਿਲਾਂ ਹੀ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਰਹਿਣ ਵਾਲੇ ਨੌਜਵਾਨ ਦੇ ਨਾਲ ਹੋਇਆ ਸੀ ਔਰ ਲੜਕੀ ਪਰਿਵਾਰ ਦੇ ਵੱਲੋਂ ਦਿੱਤੇ ਗਏ ਬਿਆਨਾਂ ਮੁਤਾਬਕ ਲੜਕੀ ਨੂੰ ਸ਼ੁਰੂ ਤੋਂ ਹੀ ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਉਸ ਨੂੰ ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾਂਦਾ ਸੀ ਔਰ ਸਹੁਰੇ ਦੇ ਉੱਤੇ ਵੀ ਵੱਡੇ ਇਲਜ਼ਾਮ ਲੱਗੇ ਨੇ ਕਿ ਉਸ ਦੇ ਸਹੁਰੇ ਦੇ ਵੱਲੋਂ ਲੜਕੀ ਦੇ ਨਾਲ ਮਾੜੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਲੜਕੀ ਨੂੰ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਗਿਆ ਕਿ ਆਖਿਰ ਹਾਰ ਕੇ ਉਸ ਲੜਕੀ ਨੇ ਮੌਤ ਨੂੰ ਆਪਣੇ ਗਲ ਲਾ ਲਿਆ, ਆਪਣੀ ਜ਼ਿੰਦਗੀ ਹੀ ਖਤਮ ਕਰ ਲਈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਸਹੁਰੇ ਪਰਿਵਾਰ ਤੋਂ ਵੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਅਸਲ ਸੱਚਾਈ ਸਾਹਮਣੇ ਆਵੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕੀ ਕਿਹਾ ਜਾ ਰਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਦੱਸੀ ਹੈਗੀ ਉਹਨਾਂ ਨੇ, ਦੱਸੀ ਹੈਗੀ ਆ, ਮੈਂ ਕਿਉਂ ਬੋਲੇ।
ਨਹੀਂ ਦੱਸੀ। ਦੱਸ, ਦੱਸ ਦੇ ਮੇਰਾ ਪੁੱਤ,
ਹਾਏ
ਇਹਦੇ ਨਾਲ ਇਨਸਾਫ ਮਿਲਣਾ ਨੂੰ।
ਆਪਣੀ ਕੁੜੀ ਨੂੰ
ਦੱਸੋ, ਗੱਲ ਦੱਸੋ।
ਸਹੀ ਦੱਸ, ਜੋ ਬੋਲਦਾ ਸੱਚ ਬੋਲ ਦੇ।
ਦੱਸ ਪੁੱਤ, ਦੱਸ, ਆਪਣੀ ਕੁੜੀ ਨੂੰ ਇਨਸਾਫ ਮਿਲੂਗਾ। ਦੱਸ, ਦੱਸ ਦੱਸ ਮੇਰਾ ਪੁੱਤ, ਦੱਸ ਮੇਰਾ ਬੱਚਾ।
ਦੀਦੀ, ਗੱਲ ਦੱਸੋ। ਗੱਲ ਦੱਸੋ। ਗੱਲ ਦੱਸੋ।
ਦੱਸ ਕੀ ਗੱਲ ਹੋਈ ਹੈ?
ਉਹ ਤੰਗ ਬੜਾ ਕਰਦੇ ਸੀ ਜਦੋਂ ਦਾ ਵਿਆਹ ਹੋਇਆ ਨਾ, ਜਸਵਿੰਦਰ ਬੜਾ ਲੜਦੀ ਹੁੰਦੀ ਸੀ, ਲੜਦੀ ਹੁੰਦੀ, ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੀ ਹੁੰਦੀ ਹਾਂ। ਪਰ ਉਹ ਕੁੜੀ ਮੇਰੀ ਪੂਰੀ ਸਹਿਣ ਵਾਲੀ ਹੈਗੀ, ਸਹਿੰਦੀ ਹੁੰਦੀ ਸੀ, ਨਹੀਂ ਮੰਮੀ ਕੁਛ ਨਹੀਂ ਹੋਇਆ। ਮੈਂ ਹਰ ਵਾਰੀ ਉਹਨੂੰ ਕਿਹਾ, ਕੁੜੀਏ ਚੱਲ ਆਪਾਂ ਲੈ ਚੱਲੇ ਆ, ਤੇਰੀਆਂ ਦੋ ਰੋਟੀਆਂ ਨਹੀਂ ਦੁਖਦੀਆਂ ਸਾਨੂੰ, ਤੂੰ ਚੱਲ, ਤੂੰ ਚੱਲ, ਨਹੀਂ ਸਾਰੇ ਠੀਕ ਹੋ ਜਾਂਦੇ ਲੜਕੇ। ਜਿਹੜੀ ਨਨਾਣ ਆ ਨਾ ਸਨੇਹਾ, ਸਨੇਹਾ ਨਾਮ, ਉਹ ਤੇ ਇੰਨਾ ਕਲੇਸ਼ ਕਰਦੀ ਹੁੰਦੀ ਸੀ, ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ। ਨਿੱਤ ਦੇ ਕਲੇਸ਼, ਨਿੱਤ ਦੇ ਸਿਆਪੇ ਪਾਈ ਰੱਖਣਾ ਉਹਨਾਂ ਨੇ। ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ। ਅੱਜ ਮੇਰੀ ਕੁੜੀ ਨੂੰ ਫਾਹਾ ਦੇ ਕੇ ਉਹਨਾਂ ਨੇ ਮਾਰਤਾ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
ਹਾਂ ਹਾਂ, 9 ਮਹੀਨੇ ਹੋ
8 ਮਹੀਨੇ, 8।
9 ਮਹੀਨੇ।
ਗਏ, 10 10।
ਉਮਰ ਕਿੰਨੀ ਸੀ?
ਹਾਂ, 22 ਸਾਲ ਦੀ।
ਤੇ ਇਹ ਕਾਰਨ ਏਦਾਂ ਹੋਇਆ ਕਿਉਂ, ਕੀ ਕਾਰਨ ਸੀ?
ਹਾਂ, ਉਹ ਦੱਸ ਕੇ ਨਹੀਂ ਗਈ, ਕੁਛ ਨਹੀਂ ਦੱਸ ਕੇ ਗਈ। ਕੱਲ ਵੀ ਬੇਚੈਨ ਜੀ ਹੀ, ਫੋਨ ਪਾਪਾ ਨੂੰ ਕੀਤਾ, ਪਾਪਾ ਨੇ ਸਮਝਾਇਆ। ਕਹਿੰਦੀ ਪਾਪਾ ਮਿਲਣ ਨੂੰ ਜੀ ਕਰਦਾ। ਕਹਿੰਦੇ ਪੁੱਤ ਇਹ ਕਿਹੜੀ ਗੱਲ ਆ, ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ। ਸਵੇਰੇ ਉਹਨੇ ਆ ਕੰਮ ਕਰ ਲਿਆ।
ਅੱਗੇ ਵੀ ਕੋਈ ਤੰਗ ਪਰੇਸ਼ਾਨ ਇਸ ਤਰ੍ਹਾਂ ਦੇ ਕਰਦੇ ਸੀ ਜਾਂ ਤੁਹਾਨੂੰ ਲੜਕੀ ਨੇ ਦੱਸਿਆ ਹੋਵੇਗਾ?
ਹਾਂ, ਵਾਧੂ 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 ਕਰਦੇ ਹੁੰਦੇ ਸੀ।
ਇਸ ਤੋਂ ਪਹਿਲਾਂ ਕੁੜੀ ਨੇ ਤੁਹਾਨੂੰ ਦੱਸਿਆ ਸੀ ਵੀ ਮੇਰੇ ਨਾਲ?
ਹਾਂ, ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ, ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ। ਬਹੁਤ ਪਰੇਸ਼ਾਨ ਕਰ ਜਸਵਿੰਦਰ ਜਿਹੜੀ ਸੱਸ ਇਹਦੀ, ਉਹ ਤੇ ਇੰਨਾ ਆਵਾ ਤਾਵਾ ਬੋਲਦੀ ਹੁੰਦੀ ਸੀ ਨਾ, ਹੱਦ ਤੋਂ ਪਰੇ। ਇਹਨਾਂ ਨੇ ਜੀਵਨ ਨਹੀਂ ਦਿੱਤਾ ਮੇਰੀ ਕੁੜੀ ਨੂੰ। ਐਂਡ ਤੇ ਉਹਨੇ ਫਾਹਾ ਲਿੱਤਾ। ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ, ਰੱਬ ਜਾਣੇ।
ਤੁਹਾਨੂੰ ਕਿਹਨਾਂ ਵੱਲੋਂ ਫੋਨ ਆਇਆ ਜੀ?
ਇਹਦਾ ਸਹੁਰੇ ਵੱਲੋਂ, ਗੋਰੇ ਵੱਲੋਂ,
ਅੱਛਾ।
ਅੱਛਾ,
ਗੋਰੇ ਮਨਜੀਤ ਵੱਲੋਂ ਫੋਨ ਆਇਆ। ਕਹਿੰਦਾ ਤੁਹਾਡੀ ਕੁੜੀ ਨੇ ਫਾਹਾ ਲੈ ਲਿਆ ਹੋਇਆ ਵਾ ਤੇ ਡੈਡ ਹੈਗੀ ਜੋ, ਆ ਜਾਓ। ਇਹ ਮੈਨੂੰ ਨਹੀਂ ਪਤਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਉਹ ਪਰਿਵਾਰ ਕਿੱਥੋਂ ਦਾ ਹੈਗਾ ਜੀ?
ਅਸੀਂ ਲੁਧਿਆਣੇ ਦੇ ਆ ਜੀ, ਅਸੀਂ ਲੁਧਿਆਣੇ ਦੇ, ਅੰਮ੍ਰਿਤਸਰ ਦੇ ਆ।
ਆਪਾਂ ਲੁਧਿਆਣੇ ਤੋਂ ਜੀ।
ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ।
ਹਾਂ।
ਤਾਂ ਵੀ ਇਹਨੇ ਇਹ ਕਰਤੂਤ ਕੀਤੀ ਸੀ, ਕਿਹਾ ਕਿ ਚੱਲ ਆਪਣੇ ਘਰ ਵਿਆਹੀਏ, ਦੁੱਖ ਨਾ ਆਵੇ।
ਤੇ ਕਾਰਨ ਜੇ ਐਡਾ ਵੱਡਾ ਸਟੈਪ ਚੁੱਕਿਆ, ਕੋਈ ਨਾ ਕੋਈ ਵੱਡਾ ਕਾਰਨ ਹੋਏਗਾ, ਫੇਰ ਹੀ ਚੁੱਕਿਆ ਜੀ।
ਹਾਏ।
ਤੁਸੀਂ ਉਹ ਗੱਲ ਦੱਸੋ ਨਾ ਦੀਦੀ, ਉਹ ਗੱਲ ਕਰੋ ਵਿੱਚ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ
ਸਾਫ ਮੇਨ ਗੱਲ ਕਰ।
ਹਾਂ, ਉਹ ਗੱਲ, ਉਹ ਜਿਹੜਾ ਸਹੁਰਾ ਇਹਦਾ ਨਾ, ਇੱਕ ਵਾਰੀ ਪੀਤੀ ਹੋਈ, ਕਿਉਂਕਿ ਉਹ ਰੋਜ਼ ਪੀਂਦਾ ਸੀ, ਉਹਨੇ ਪੀਤੀ ਹੋਈ ਸੀ।
ਉਹ ਗੱਲ ਕਰੋ।
ਮੈਨੂੰ ਉਹਨੇ ਇੰਨੀ ਗੱਲ ਕਹੀ, ਕਹਿੰਦੀ ਮੰਮੀ ਇਹਨੇ ਨਾ ਸਹੁਰੇ ਨੇ ਆ ਕੇ ਰਾਤ ਨੂੰ, ਜਿਵੇਂ ਕਿ ਕਿਚਨ ਵਿੱਚ ਸੀ ਨਾ, ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ
ਹਾਂ,
ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਉਹਨੇ?
ਹਾਂ ਹਾਂ ਹਾਂ, ਗਲਤ ਤਰੀਕੇ ਨਾਲ, ਹਾਂ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਇਹਨੇ ਚੀਕ ਮਾਰੀ, ਨਾਲ ਇਹਨੇ ਮਾਰੀਆਂ ਚਪੇੜਾਂ ਉਹਨੂੰ, ਠੀਕ ਹੈ।
ਹਾਂ ਹਾਂ,
ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ, ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ, ਤਿੰਨ ਚਾਰ ਚਪੇੜਾਂ ਵੀ ਲਾਈਆਂ, ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ। ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸਹੁਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਕੁੜੀ
ਅੱਛਾ, ਉਹ
ਉਹੀ ਕੀਤਾ ਹੋਣਾ ਉਹਨਾਂ ਨੇ ਰਾਤ ਨੂੰ।
ਗਈ ਹੈ।
ਤੇ ਹੁਣ ਘਰ ਵਾਲਾ ਦਾ ਕਿੱਥੇ?
ਸਾਰੇ
ਉਹ ਭੱਜ ਗਏ ਸਾਰੇ।
ਇਸ ਟਾਈਮ ਕੋਈ ਨਹੀਂ ਹੈਗਾ ਲਾਗੇ, ਕੋਈ ਵੀ ਨਹੀਂ ਸਹੁਰਿਆਂ ਚੋਂ ਹੈਗਾ, ਨਾ ਸੱਸ ਨਾ ਘਰ ਵਾਲਾ ਨਾ
ਭੱਜ ਗਏ ਨੇ ਜੀ, ਭੱਜ ਗਏ, ਕੋਈ ਵੀ ਨਹੀਂ ਇੱਥੇ ਹੈਗਾ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਕੋਲੋਂ?
ਨਨਾਣ, ਕੋਈ ਵੀ ਨਹੀਂ ਹੈਗਾ।
ਮੈਂ ਕੀ ਮੰਗਣਾ।
ਇਨਸਾਫ ਚਾਹੀਦਾ ਜੀ, ਸਜ਼ਾ ਹੋਣੀ ਚਾਹੀਦੀ ਜਿਹੜਾ ਵੀ।
ਹਾਂ, ਬਿਲਕੁਲ ਜੀ, ਸਜ਼ਾ ਹੋਣੀ ਚਾਹੀਦੀ ਸਾਨੂੰ ਇਨਸਾਫ਼।
ਮਨਮੋਹਨ ਸਿੰਘ ਆ ਹੈ।
ਕੀ ਹੋਇਆ ਜੀ?
ਹੈਂ, ਮੇਰੇ ਬੱਚੇ ਨੂੰ ਮਾਰ ਦਿੱਤਾ ਉਹਨਾਂ ਨੇ, ਫਾਹਾ ਦੇ ਕੇ ਮਾਰ ਦਿੱਤਾ ਮੇਰੇ ਬੱਚੇ ਨੂੰ।
ਕਿਹਨਾਂ ਨੇ ਮਾਰਿਆ ਜੀ?
ਹੈ, ਉਹਦੇ ਸੱਸ ਸਹੁਰੇ ਨੇ, ਉਹਦੇ ਪਰਿਵਾਰ ਨੇ।
ਉਹ ਸੱਸ ਸਹੁਰੇ ਨੇ? ਤੇ ਕਾਰਨ ਕੀ ਸੀ?
ਰੀਜਨ ਉਹ ਉਹਨਾਂ ਦੇ ਉਹਨਾਂ ਨੂੰ ਨਿਆਣਾ ਚਾਹੀਦਾ ਸੀ।
ਅੱਛਾ ਜੀ।
ਉਹਨੇ ਆਪਣੇ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਉਹਨੂੰ ਇਸ ਚੀਜ਼ 'ਚ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ।
ਕਿੰਨਾ ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਹਾਲੇ ਸਾਲ ਨਹੀਂ ਹੋਇਆ।
ਸ਼ੁਰੂ ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਜਾਂ
ਹੈਂ, ਪਰੇਸ਼ਾਨ ਕਰਦਾ ਸੀ, ਬਟ ਉਹ ਦੱਸਦੀ ਨਹੀਂ ਸੀ ਸਾਨੂੰ। ਮਾਂ ਨੂੰ ਇੱਕ ਦੋ ਵਾਰ ਉਹਨੇ ਜੋ ਦੱਸਿਆ, ਮਾਂ ਨੇ ਅੱਜ ਸਹੁੰ ਭੰਨੀ ਆ ਉਹਦੀ।
ਤੇ ਪਤਾ ਲੱਗਿਆ ਜੀ ਕਾਰਨ ਕੀ ਬਣਿਆ, ਕਿਵੇਂ ਉਹਨਾਂ ਨੇ
ਨਹੀਂ ਭਾਈ, ਮੈਨੂੰ ਸਿਰਫ ਫੋਨ ਹੀ ਆਇਆ ਸੀ ਤੁਹਾਡਾ ਬੱਚੇ ਰਹੀ ਨਹੀਂ ਅੱਜ।
ਤੇ ਇਹ ਉਹਨਾਂ ਦੇ ਘਰੇ?
ਹੈਂ, ਹਾਂ, ਉਹਨਾਂ ਹਾਂਜੀ, ਸੋਨੇ ਘਰੇ
ਆਪਣੇ ਸਹੁਰਿਆਂ ਘਰੇ ਹੀ?
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪੂਰੀ। ਹੈਂ, ਇਨਸਾਫ ਚਾਹੀਦਾ ਸਾਨੂੰ। ਇਹੋ ਜਿਹੇ ਦੇ ਖਿਲਾਫ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਇਹੋ ਜਿਹਿਆਂ ਦੇ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਹੁਣ ਅਸੀਂ ਕਰਵਾ ਰਹੇ ਹਾਂ, ਹੁਣ ਆ ਰਹੇ ਪੁਲਿਸ ਵਾਲਿਆਂ ਨੇ।
ਤੇ ਪੁਲਿਸ ਪ੍ਰਸ਼ਾਸਨ ਕੋਈ ਪਹੁੰਚਿਆ ਇੱਥੇ ਜੀ?
ਬਸ ਅਸੀਂ ਹੁਣ ਆ ਰਹੇ ਲੁਧਿਆਣੇ ਤੋਂ, ਅਸੀਂ ਆ ਰਹੇ।
ਤੁਸੀਂ ਲੁਧਿਆਣੇ ਤੋਂ ਰਹਿਣ ਵਾਲੇ ਹੋ?
ਅੱਛਾ, ਤੇ ਕੁੜੀ ਤੁਹਾਡੇ ਲੁਧਿਆਣੇ ਦੀ ਸੀ?
ਹਾਂ, ਲੁਧਿਆਣੇ ਅਸੀਂ ਰਹਿਣ ਵਾਲੇ ਹਾਂ। ਹਾਂਜੀ,
ਅੰਮ੍ਰਿਤਸਰ ਇੱਥੇ ਵਿਆਹੀ ਸੀ?
ਤੇ ਕਿਹੜੀ ਜਗ੍ਹਾ, ਅੰਮ੍ਰਿਤਸਰ ਕਿਹੜੀ ਜਗ੍ਹਾ ਤੇ ਵਿਆਹੀ ਸੀ?
ਅੰਮ੍ਰਿਤਸਰ ਵਿਆਹੀ ਸੀ।
ਅੰਮ੍ਰਿਤਸਰ ਕਿਹੜੀ ਜਗ੍ਹਾ ਵਿਆਹੀ ਸੀ?
ਅੰਮ੍ਰਿਤਸਰ ਕਿਹੜਾ ਮੰਦਰ ਵਾਲਾ ਬਾਜ਼ਾਰ।
ਮੰਦਰ ਵਾਲਾ ਬਾਜ਼ਾਰ।
ਸਰ, ਕਾਰਨ ਸਿਰਫ ਬੱਚੇ ਤੋਂ ਮਿਲਿਆ?
ਕਿੰਨੇ ਉਮਰ ਕਿੰਨੀ ਸੀ?
22 ਸਾਲ।
22 ਸਾਲ ਦੀ ਸੀ।
ਹਾਂਜੀ।
ਕਾਰਨ ਬੱਚੇ ਤੋਂ?
ਕਾਰਨ ਕੀ ਸੀ?
ਜੀ, ਬੱਚੇ ਦੀ ਮੇਨ ਡਿਮਾਂਡ ਕਰ ਰਹੇ, ਬੱਚਾ ਨਹੀਂ ਹੋਇਆ ਸੀ ਹਾਲੇ।
ਬੱਚੇ ਦਾ ਹੀ। ਅੱਛਾ, ਉਹਦੇ ਕਰਕੇ?
ਹਾਂ, ਹਾਲੇ ਜੀ ਸਾਲ ਵਿਆਹ ਨੂੰ ਨਹੀਂ ਹੋਇਆ।
ਹਾਂਜੀ, ਮੇਨ ਬੱਚਿਆਂ ਨੂੰ ਉਹਦੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਦਾ ਕਦਮ ਚੁੱਕਿਆ ਜੀ।
ਹਾਂ, ਹਾਂਜੀ।
22 ਸਾਲ ਦੀ ਲੜਕੀ ਹੈ ਜੀ ਅਨਮੋਲਦੀਪ ਕੌਰ, ਤੇ ਜਿਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ, ਜਿਸ ਦੀ ਸਟ੍ਰੈਂਗੂਲੇਸ਼ਨ ਕਾਰਨ ਜਿਹੜੀ ਡੈਥ ਹੋ ਗਈ ਹੈ।
ਜੀ।
ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ। ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ, ਉਸ ਅਨੁਸਾਰ ਜਿਹੜੀ ਅਗਲੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸਰ, ਤੁਸੀਂ ਹੁਣੇ ਬੋਡੀ ਵੇਖੀ ਹੈ, ਬੋਡੀ ਤੇ ਕੋਈ ਚੋਟ ਦਾ ਨਿਸ਼ਾਨ ਜਾਂ ਕੁਛ ਏਦਾਂ ਦਾ?
ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ, ਉਹ ਬਾਕੀ ਉਹ ਦੇਖਦੇ ਸਾਰੀ ਤਫਤੀਸ਼ ਕਰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਦੀ ਮੌਤ ਹੋਈ ਹੈ। ਮੌਕਾ ਅਜੇ ਦੇਖਣਾ ਹੈ।
ਸਰ, ਹੁਣ ਜਿਹੜਾ ਪਰਿਵਾਰ ਵੱਲੋਂ ਕੀ ਬਿਆਨ ਲਿਖਵਾਇਆ ਗਿਆ?
ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ, ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ, ਤੇ ਜੋ ਵੀ ਪਰਿਵਾਰ ਦੇ ਬਿਆਨ ਹੋਣਗੇ ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ।
ਸਰ, ਪਰਿਵਾਰ ਕਿੱਥੋਂ ਦਾ ਸੀ ਤੇ
ਇਹ ਲੁਧਿਆਣੇ ਦੇ ਰਹਿਣ ਵਾਲੇ ਆ ਜੀ।
ਹਾਂ।
ਹਾਂ, ਲੜਕੀ ਦੇ ਪੇਕੇ ਲੁਧਿਆਣੇ ਦੇ, ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ 'ਚ ਲੜਕੀ ਜਿਹੜੀ 1 ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ। ਜੀ।
ਸਰ, ਹੁਣ ਜਿਹੜੇ ਲੜਕਾ ਉਹ ਭੱਜਿਆ ਜੀ ਪਰਿਵਾਰ?
ਦੇਖਦੇ ਹਾਂ ਜੀ, ਅਜੇ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਹਾਂ, ਮੌਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ 'ਚ ਮੌਤ ਹੋਈ, ਸਾਰੇ ਉਹਦੀ ਪੜਤਾਲ ਕੀਤੀ ਜਾਵੇਗੀ।
ਸਰ, ਜਿੱਦਾਂ ਪਰਿਵਾਰ ਵੱਲੋਂ ਸਸੁਰਾਲ ਦੇ ਉੱਪਰ ਆਰੋਪ ਲਗਾ ਰਹੇ ਆ, ਉਸ ਬਾਰੇ ਕੁਝ ਪਤਾ ਲੱਗਾ?
ਜੋ ਵੀ ਬਿਆਨ ਕਲਮਬੰਦ ਕਰਾਉਣਗੇ ਜੀ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।